ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਰਾਧਾ ਕ੍ਰਿਸ਼ਨ ਮੰਦਿਰ ਵਿੱਚ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਜਨਮ ਅਸ਼ਟਮੀ ਦੇ ਤਿਉਹਾਰ ਦੇ ਮੌਕੇ ਤੇ ਪਹੁੰਚੇ, ਜਿੱਥੇ ਤਸਵੀਰਾਂ ਦੇਖ ਸਕਦੇ ਹੋ, ਭਾਵ ਤਸਵੀਰਾਂ ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ ਵਿੱਚ ਬਣੀ ਹੋਈ ਸਜਾਵਟ ਦੀਆਂ, ਕਿਉਂਕਿ ਜਨਮ ਅਸ਼ਟਮੀ ਦੇ ਮੌਕੇ ਦੇ ਤਿਉਹਾਰ ਤੇ ਬਣੀ ਹੋਈਆਂ ਭਾਵ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰਦੀਆਂ ਨਜ਼ਰ ਆਉਂਦੀਆਂ ਹਨ। ਇਸ ਮੌਕੇ ਤਸਵੀਰਾਂ ਵੀ ਦੇਖਦੇ ਹੋ, ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਪਹੁੰਚੇ ਹਨ। ਇਸ ਮੌਕੇ ਉਹਨਾਂ ਦੇ ਨਾਲ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ, ਲਖਵਿੰਦਰ ਸਿੰਘ ਲੱਖਾ ਫੱਗੂਵਾਲਾ ਅਤੇ ਟਰੱਕ ਯੂਨੀਅਨ ਦੇ ਪ੍ਰਧਾਨ ਜਤਿੰਦਰ ਸਿੰਘ ਵਿੱਕੀ ਬਾਜਵਾ ਅਤੇ ਉਹਨਾਂ ਦੇ ਨਾਲ ਹਰਦੀਪ ਸਿੰਘ ਮਾਈ ਅਤੇ ਹੋਰ ਵੀ ਆਗੂ ਪਹੁੰਚੇ ਹੋਏ ਹਨ। ਅਤੇ ਇਸ ਮੌਕੇ ਤੇ ਰਾਧਾ ਕ੍ਰਿਸ਼ਨ ਮੰਡਲੀ ਵੱਲੋਂ ਜਲ ਦੀ ਛਬੀਲ ਵੀ ਲਗਾਈ ਗਈਆਂ ਹਨ ਅਤੇ ਇਸ ਮੌਕੇ ਤੇ ਪਰਮਜੀਤ ਸਿੰਘ ਸ਼ਰਮਾ ਪਿੰਡ ਭੱਟੀਵਾਲ ਵਾਲੇ ਵੀ ਪਹੁੰਚੇ ਹੋਏ ਸਨ। ਅਤੇ ਇਸ ਮੌਕੇ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਰਾਧਾ ਕ੍ਰਿਸ਼ਨ ਭਗਵਾਨ ਜੀ ਦੇ ਮੰਦਿਰ ਦੀਆਂ, ਜੋ ਆਪਣੇ ਆਪ ਦੇ ਵਿੱਚ ਇੱਕ, ਜਿੱਥੇ ਉੱਥੇ ਦੇ ਪੁਜਾਰੀ ਖੜੇ ਨਜ਼ਰ ਆ ਰਹੇ ਹਨ। ਅਤੇ ਇਸ ਮੌਕੇ ਤੇ ਰਾਧਾ ਕ੍ਰਿਸ਼ਨ ਜੀ ਦੇ ਮੰਦਿਰ ਦਾ ਬਣਾਇਆ ਹੋਇਆ ਝੂਲਾ, ਜਿਸ ਨੂੰ ਕਿ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਕ੍ਰਿਸ਼ਨ ਭਗਵਾਨ ਜੀ ਦਾ ਦੇਖੋ ਝੂਲਾ ਝੁਲਾਇਆ ਜਾ ਰਹੇ ਹਨ। ਅਤੇ ਇਸ ਮੌਕੇ ਉਹਨਾਂ ਦੇ ਨਾਲ ਮਹਿਲਾ ਮੰਡਲ ਰਾਧਾ ਕ੍ਰਿਸ਼ਨ ਮੰਡਲੀ ਦੇ ਮੈਂਬਰ ਵੀ ਖੜੇ ਨਜ਼ਰ ਆ ਰਹੇ ਹਨ। ਅਤੇ ਇਸ ਮੌਕੇ ਤੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦਾ ਸਨਮਾਨ ਕੀਤਾ ਜਾ ਰਿਹਾ ਹੈ। ਉਹਨਾਂ ਦੇ ਨਾਲ ਕੋਹਲੀ ਜੀ ਅਤੇ ਇਸ ਮੌਕੇ ਤੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ ਜੀ ਅਤੇ ਰਾਧਾ ਮਹਿਲਾ ਮੰਡਲ ਵੀ ਖੜੇ ਨਜ਼ਰ ਆ ਰਹੇ ਹਨ ਤੇ ਇਸ ਮੌਕੇ ਉਹਨਾਂ ਦੇ ਨਾਲ ਸਨਮਾਨ ਕੀਤੇ ਜਾ ਰਹੇ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਟਰੱਕ ਯੂਨੀਅਨ ਦੇ ਪ੍ਰਧਾਨ ਲਖਵਿੰਦਰ ਸਿੰਘ ਲੱਖਾ ਅਤੇ ਹਰਦੀਪ ਸਿੰਘ ਮਾਹੀ ਅਤੇ ਹੋਰ ਵੀ ਨਾਲ ਖੜੇ ਆਗੂ ਨਜ਼ਰ ਆ ਰਹੇ ਹਨ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਪ੍ਰਬੰਧਕ ਅਤੇ ਇਸ ਮੌਕੇ ਤੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਨੇ ਕੀ ਕਿਹਾ।
ਪ੍ਰਸ਼ਾਦ ਲੈ ਲਓ।
ਉਹ ਵੀ ਸ਼ਹੀਦੀ ਜਾਂਦੇ।
ਪ੍ਰਸ਼ਾਦ ਤਾਂ ਦਿਓ ਮੁੰਡਿਆਂ ਨੂੰ।
ਹਾਂ ਹਾਂ ਜੀ, ਮਿਲ ਗਿਆ ਜੀ, ਮਿਲ ਗਿਆ।
ਲੈ ਲੈ।
ਮੇਰਾ ਨਾਮ ਭਾਵਨਾ ਵਸ਼ਿਸ਼ਟ ਹੈ, ਮੈਂ ਭਵਾਨੀਗੜ੍ਹ ਤੋਂ ਬਿਲੋਂਗ ਕਰਦੀ ਹਾਂ ਤੇ ਅੱਜ ਰਾਧਾ ਕ੍ਰਿਸ਼ਨ ਮੰਡਲ ਦੇ ਵਿੱਚ ਅਸੀਂ ਜਨਮ ਅਸ਼ਟਮੀ ਬਹੁਤ ਧੂਮ-ਧਾਮ ਨਾਲ ਮਨਾਈ ਹੈ। ਤੁਸੀਂ ਇਹ ਇਮੇਜਿਨ ਨਹੀਂ ਕਰ ਸਕਦੇ ਕਿ ਜਿਹੜਾ ਅੱਜ ਇਹ ਸਾਡਾ ਭਵਾਨੀਗੜ੍ਹ ਦਾ ਹਾਲ ਹੈ, ਉਹ ਪੂਰਾ ਵਰਿੰਦਾਵਨ ਬਣਿਆ ਹੋਇਆ ਸੀ, ਪੂਰਾ ਵਰਿੰਦਾਵਨ। ਅਸੀਂ ਅੱਜ ਨੱਚ ਟੱਪ ਕੇ ਬਹੁਤ ਵਧੀਆ ਤਰੀਕੇ ਨਾਲ ਆਪਣੇ ਕਾਨ੍ਹਾ ਜੀ ਦੀ ਜਨਮ ਅਸ਼ਟਮੀ ਮਨਾਈ ਹੈ। ਇਸ ਮੌਕੇ ਤੇ ਨਰਿੰਦਰ ਕੌਰ ਭਰਾਜ ਜੀ, ਐਮਐਲਏ, ਜਿੰਨੇ ਵੀ ਸਾਡੇ ਸੰਸਦ ਮੈਂਬਰ ਪਹੁੰਚੇ ਸੀ, ਮੈਂ ਉਹਨਾਂ ਦਾ ਸਭ ਦਾ ਧੰਨਵਾਦ ਕਰਦੀ ਹਾਂ।
ਕਿਵੇਂ ਰਿਹਾ ਅੱਜ ਦਾ ਮਾਹੌਲ, ਜਦੋਂ ਦੇਖਿਆ ਵੀ ਬਹੁਤ ਧੂਮ ਧਮੱਕਾ, ਝੂਮ ਝਮੱਕਾ, ਨੱਚ ਟੱਪ ਕੇ ਕ੍ਰਿਸ਼ਨ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਸੀ?
ਅੱਜ ਦਾ ਮਾਹੌਲ ਦੇਖੋ ਸਾਰਿਆਂ ਲਈ ਬਹੁਤ ਵਧੀਆ ਰਿਹਾ, ਕਿਉਂਕਿ ਸਭ ਲਈ ਜਿਹੜਾ ਇਹ ਸਾਡਾ ਹਿੰਦੂ ਧਰਮ ਹੈ, ਜਿਹੜੇ ਸਾਡਾ ਸੰਸਥਾ ਹੈ, ਇਹਨਾਂ ਲਈ ਸਭ ਲਈ ਬਹੁਤ ਵਧੀਆ ਰਿਹਾ। ਮੈਂ ਤੁਹਾਨੂੰ ਇਹ ਸ਼ਬਦਾਂ ਵਿੱਚ ਨਹੀਂ ਦੱਸ ਸਕਦੀ ਵੀ ਇੰਨਾ ਵਧੀਆ ਮਾਹੌਲ ਸੀ ਸਾਡੇ ਮੰਦਿਰ ਦਾ, ਰਾਧਾ ਕ੍ਰਿਸ਼ਨ ਮੰਡਲ, ਜਿੱਥੇ ਮੈਂ ਅੱਜ ਖੜੀ ਹਾਂ, ਬਹੁਤ ਵਧੀਆ ਮਾਹੌਲ ਸੀਗਾ, ਬਹੁਤ ਅੱਛਾ, ਮਤਲਬ।
ਬੋਲੀ।
ਰਾਧਾ ਕ੍ਰਿਸ਼ਨ ਮੰਦਿਰ ਨੇ ਅੱਜ ਬਹੁਤ ਅੱਛਾ ਕੀਰਤਨ ਕੀਤਾ। ਦੇਖੋ, ਬੋਲੀ ਦਾ ਮੇਰਾ ਭਾਵ ਇਹੀ ਹੈ, ਸਾਡੇ ਠਾਕੁਰ ਜੀ ਦਾ ਨਾਮ ਊਸ਼ਾ ਕਿਰਨ ਬਿਹਾਰੀ ਜੀ ਹੈ। ਤਾਂ ਮੈਂ ਜੋ ਮਤਲਬ ਅੱਜ ਦਾ ਮੇਰਾ ਭਾਵ ਹੈ, ਗੋਕੁਲ ਦੇ ਕਨ੍ਹਈਆ ਸਾਨੂੰ ਤੇਰਾ ਹੀ ਸਹਾਰਾ, ਗੋਕੁਲ ਦੇ ਕਨ੍ਹਈਆ ਸਾਨੂੰ ਤੇਰਾ ਹੀ ਸਹਾਰਾ, ਔਰ ਰਾਧਾ ਮੰਡਲੀ ਨੇ ਲਾਈਆਂ ਖੂਬ ਬਹਾਰਾਂ, ਰਾਧਾ ਮੰਡਲੀ ਨੇ ਲਾਈਆਂ ਖੂਬ ਬਹਾਰਾਂ, ਰਾਧਾ ਮੰਡਲੀ ਨੇ ਲਾਈਆਂ ਖੂਬ ਬਹਾਰਾਂ। ਦੇਖੋ, ਮੈਨੂੰ ਲੱਗਦਾ ਭਵਾਨੀਗੜ੍ਹ ਦੇ ਵਿੱਚ ਸਭ ਤੋਂ ਅੱਛਾ ਮੰਡਲ, ਜਿਹੜਾ ਕਿ ਬਹੁਤ ਕੋਆਪਰੇਸ਼ਨ ਨਾਲ, ਬਹੁਤ ਪਿਆਰ ਕਰਨ ਵਾਲਾ, ਛੋਟਿਆਂ ਨੂੰ ਪਿਆਰ, ਵੱਡਿਆਂ ਦਾ ਆਦਰ, ਬਹੁਤ ਵਧੀਆ ਸਾਡੇ ਭਵਾਨੀਗੜ੍ਹ ਦੇ ਵਿੱਚ ਇਹ ਮੰਡਲ ਹੈ। ਜਿਹੜੇ ਮੰਡਲ ਨਾਲ ਮੈਂ ਜੁੜੀ ਹਾਂ, ਮੈਨੂੰ ਇੱਥੋਂ ਬਹੁਤ ਪਿਆਰ ਔਰ ਆਸ਼ੀਰਵਾਦ ਮਿਲ ਰਿਹਾ ਹੈ। ਇਹਨਾਂ ਦੀ ਬਲੈਸਿੰਗਸ ਦੇ ਨਾਲ ਹੀ ਮੈਂ ਅੱਜ ਬਹੁਤ ਅੱਗੇ ਤੱਕ ਪਹੁੰਚੀ ਹੋਈ ਹਾਂ।
ਇਸ ਮੌਕੇ ਤੇ ਵਧਾਈਆਂ ਕਿਵੇਂ ਦਵੋਗੇ ਲੋਕਾਂ ਨੂੰ ਰਾਧਾ ਕ੍ਰਿਸ਼ਨ ਮੰਦਿਰ ਵੱਲੋਂ?
ਦੇਖੋ, ਇਸ ਮੌਕੇ ਤੇ ਵਧਾਈ ਮੈਨੂੰ ਲੱਗਦਾ ਹੈ ਸਾਡੇ ਬੂਆ ਜੀ ਦੇਣਗੇ। ਵੈਸੇ ਮੇਰੇ ਵੱਲੋਂ ਵੀ ਭਵਾਨੀਗੜ੍ਹ ਦੇ ਸਾਰੇ ਇਲਾਕਾ ਨਿਵਾਸੀਆਂ ਨੂੰ, ਜਿੰਨੇ ਵੀ ਸਾਰੇ ਭਵਾਨੀਗੜ੍ਹ ਦੇ ਵਾਸੀ ਨੇ, ਮੇਰੇ ਵੱਲੋਂ ਠਾਕੁਰ ਜੀ ਦੇ ਜਨਮ ਉਤਸਵ ਤੋਂ ਲੱਖ ਲੱਖ ਵਧਾਈ, ਅਰੇ ਬਾਰ ਬਾਰ ਵਧਾਈ। ਬਾਕੀ ਦੇਖੋ, ਮੇਰੇ ਤੋਂ ਵੱਡੇ ਖੜੇ ਨੇ, ਮੇਰੇ ਬੂਆ ਜੀ ਨੇ, ਇਹ ਤੁਹਾਨੂੰ ਦੱਸਣਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਹੈ ਬਿਮਲਾ ਦੇਵੀ।
ਅੱਜ ਰਾਧਾ
ਰਾਧਾ ਕ੍ਰਿਸ਼ਨ ਮੰਦਿਰ ਦੇ ਵਿੱਚ ਅੱਜ ਜਨਮ ਅਸ਼ਟਮੀ ਦਾ ਉਤਸਵ ਜਿਹੜਾ ਮਨਾਇਆ ਗਿਆ ਨਾ, ਉਹਦੇ ਨੂੰ ਕਹਿਣ ਵਾਸਤੇ ਮੇਰੇ ਪਾਸ ਕੋਈ ਸ਼ਬਦ ਨਹੀਂ ਹੈ, ਕਿਉਂਕਿ ਸ਼ਬਦ ਚਾਹੀਦੇ ਆ ਬਹੁਤ ਉੱਚੀ ਕੋਟੀ ਦੇ, ਸੰਤ ਕਰ ਸਕਦੇ ਆ। ਮਗਰ ਮੈਂ ਤਾਂ ਆਪਣੇ ਦਿਲੋਂ ਇਹੀ ਧੰਨਵਾਦ ਕਰਦੀ ਹਾਂ, ਇਹੀ ਬਹੁਤ ਹਿਰਦੇ ਦੇ ਉਹਦੇ ਨਾਲ ਵਧਾਈ ਸਾਰੇ ਸ਼ਹਿਰ ਨੂੰ ਵੀ ਦਿੰਨੀ ਹਾਂ ਕਿ ਇਸ ਮੰਦਿਰ ਦੇ ਵਿੱਚ ਜੋ ਆ ਕੇ ਸਭ ਨੇ ਰੌਣਕ ਵਧਾਈ, ਰੌਣਕ ਵਧਾ ਕੇ ਸਭ ਨੇ ਆਪਣਾ ਨੱਚ ਟੱਪ ਕੇ ਸ਼ੌਂਕ ਪੂਰਾ ਕੀਤਾ, ਆਪਣੇ ਠਾਕੁਰ ਜੀ ਨੂੰ ਰਿਝਾਇਆ, ਆਪਣੀ ਰਾਧਾ ਰਾਣੀ ਨੂੰ ਰਿਝਾਇਆ। ਔਰ ਜਿਸ ਹਿਸਾਬ ਦੇ ਨਾਲ ਇਸ ਮੰਦਿਰ ਦੇ ਵਿੱਚ ਹਮੇਸ਼ਾ ਹਰ ਸਾਲ ਦੀ ਤਰ੍ਹਾਂ ਜਨਮ ਅਸ਼ਟਮੀ ਵਾਲੇ ਦਿਨ ਰਸ਼ ਸੰਭਾਲ ਤੋਂ ਵੀ ਬਾਹਰ ਹੁੰਦਾ ਹੈ, मगर ये हमारी सरकार का, राधा रानी सरकार का, हमारे ठाकुर जी का आशीर्वाद है कि आज तक किसी बच्चे ने भी कभी भी कोई शिकायत का मौका आज तक नहीं दिया। ਇਸ ਕਰਕੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਸਾਰੇ ਭਵਾਨੀਗੜ੍ਹ ਦਾ, ਸਾਰੇ ਸ਼ਹਿਰ ਦਾ, ਇਲਾਕਾ ਨਿਵਾਸੀਆਂ ਦਾ। ਅੱਜ ਦੇ ਇਸ ਉਤਸਵ ਦੀ ਬਹੁਤ ਬਹੁਤ ਵਧਾਈ।
ਇੱਕ ਬੋਲੀ ਸੁਣਾਓ ਸਾਨੂੰ ਕੋਈ ਰਾਧਾ ਕ੍ਰਿਸ਼ਨ ਜੀ ਦੀ, ਜਿਹੜੀ ਤੁਹਾਡੀ ਸਭ ਤੋਂ ਵੱਧ ਪਸੰਦ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਤਾਲੇ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਤਾਲੇ। ਰੌਣਕ ਕੀਰਤਨ ਦੀ ਦੇਖਣ ਕਰਮਾਂ ਵਾਲੇ, ਰੌਣਕ ਕੀਰਤਨ ਦੀ ਦੇਖਣ ਕਰਮਾਂ ਵਾਲੇ, ਰੌਣਕ ਕੀਰਤਨ ਦੀ ਦੇਖਣ ਕਰਮਾਂ ਵਾਲੇ।
ਮੈਮ, ਅੱਜ ਰਾਧਾ ਕ੍ਰਿਸ਼ਨ ਮੰਦਿਰ 'ਚ ਪਹੁੰਚੇ ਜਨਮ ਅਸ਼ਟਮੀ ਦੇ ਮੌਕੇ ਤੇ, ਕੀ ਕਹੋਗੇ?
ਬਿਲਕੁਲ, ਸਭ ਤੋਂ ਪਹਿਲਾਂ ਤਾਂ ਜਨਮ ਅਸ਼ਟਮੀ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਹੋਣ, ਵਧਾਈਆਂ ਹੋਣ ਤੇ ਅੱਜ ਰਾਧਾ ਕ੍ਰਿਸ਼ਨ ਮੰਦਿਰ ਭਵਾਨੀਗੜ੍ਹ ਨਤਮਸਤਕ ਹੋਣ ਦਾ ਸੁਭਾਗ ਪ੍ਰਾਪਤ ਹੋਇਆ। ਮੈਂ ਧੰਨਵਾਦ ਕਰਦੀ ਹਾਂ ਕੋਹਲੀ ਸਾਹਿਬ ਉਹਨਾਂ ਦਾ, ਜਿਹੜਾ ਸਾਰੀ ਟੀਮ ਦਾ, ਸਾਰੇ ਪ੍ਰਬੰਧਕਾਂ ਦਾ ਔਰ ਜਿੰਨੇ ਵੀ ਲੋਕ ਇੱਥੇ ਨਤਮਸਤਕ ਹੋਏ ਨੇ। ਭਗਵਾਨ ਕ੍ਰਿਸ਼ਨ ਸਾਰਿਆਂ ਦੇ ਵਿਹੜੇ ਖੁਸ਼ੀਆਂ ਨਾਲ ਭਰਨ, ਰੌਣਕਾਂ ਨਾਲ ਭਰਨ, ਸਾਰਿਆਂ ਨੂੰ ਤਰੱਕੀਆਂ ਦੇਣ, ਇਹੀ ਭਗਵਾਨ ਦੇ ਚਰਨਾਂ 'ਚ ਜਿਹੜੀ ਅਰਦਾਸ ਕੀਤੀ ਹੈ, ਦੁਆ ਜਿਹੜੀ ਬੇਨਤੀ ਕੀਤੀ ਹੈ। ਸੋ ਅਸੀਂ ਇਸੇ ਤਰ੍ਹਾਂ ਜਿਹੜਾ ਉਹਨਾਂ ਦੀ ਯਾਦ ਨੂੰ ਅਸੀਂ ਮਨਾਉਂਦੇ ਹਾਂ।